ਗੁਰੂ ਅਰਜਨ ਦੇਵ ਪਾਤਸ਼ਾਹ ਕੋਲ ਕੀ ਮੰਗ ਕੇ ਆਏ ਜੇ?
ਇਹ ਮੰਗਿਆ ਜੀ ਅਸੀਂ ਤਾਂ ਵੀ ਇਹਨਾਂ ਕੋਲ ਰੋਟੀ ਦਾ ਹੀ ਮਿਲ ਜੇ ਬਸ।
ਰੋਟੀ ਮਿਲ ਜੇ। ਵਾਹਿਗੁਰੂ। ਬੱਚੇ ਨਹੀਂ ਦਿੰਦੇ?
ਨਾ ਨਾ, ਬੱਚੇ ਕੁੜੀ ਆਪਣੀ ਆਪਣੀ ਹੁੰਦੀ ਆ।
ਨਹੀਂ ਦਿੰਦੇ। ਤੁਸੀਂ ਕੀ ਮੰਗਿਆ ਤੇ ਮਾਤਾ ਜੀ ਮਹਾਰਾਜ ਕੋ?
ਅਸੀਂ ਇਹੋ ਮਹਾਰਾਜ ਤੋਂ ਮੰਗਦੇ ਵੀ ਸਾਨੂੰ ਫੁਲਕਾ ਪਾਣੀ ਦੇਈ ਜਾਣ।
ਫੁਲਕਾ ਪਾਣੀ ਦੇਈ ਜਾਣ।
ਹਾਂਜੀ।
ਵਾਹਿਗੁਰੂ। ਬਾਬਾ ਜੀ, ਕੰਮ ਹੋ ਜਾਊਗਾ ਆਪਣੇ ਕੋਲ ਹੋਰ?
ਨਹੀਂ, ਹੋਰ ਤੇ ਕੋਈ ਹੁੰਦਾ ਨਹੀਂ।
ਨਹੀਂ, ਜੇ ਆਪਾਂ ਰਿਕਸ਼ਾ ਬਦਲ ਦਈਏ, ਤੁਹਾਡੇ ਮਹਾਰਾਜ ਕਹਿੰਦੇ ਆ ਕਿ ਇਹਦਾ ਰਿਕਸ਼ਾ ਬਦਲ ਦਈਏ ਤੇ ਤੁਹਾਡਾ ਕੰਮ ਹੋ ਜਾਊਗਾ?
ਅੱਛਾ, ਚਲੋ ਸ਼ੁਕਰ। ਹਾਂਜੀ।
ਰਿਕਸ਼ਾ ਚਲਾ ਲਓਗੇ?
ਹਾਂਜੀ, ਹਾਂਜੀ।
ਚਲਾ ਕੇ ਵਿਖਾਓ ਹਾਂ। ਤੇ ਮਾਤਾ ਜੀ ਬੈਠੋ ਹਾਂ, ਕਿਤਨਾ ਬਹਿੰਦੇ ਤੁਸੀਂ ਮੈਨੂੰ, ਕਿਤਨਾ ਲੈ ਕੇ ਜਾਂਦੇ ਤੇ ਮਾਤਾ ਨੂੰ ਘੁਮਾ ਕੇ ਲਿਆਓ ਹਾਂ। ਧੰਨ ਗੁਰੂ ਰਾਮਦਾਸ, ਕੀ ਹਾਲਾਤ ਆ ਸਿੱਖਾਂ ਦੇ, ਇਹ ਸਾਡੇ ਸਿੱਖਾਂ ਦੇ ਹਾਲਾਤ ਆ। ਅੱਛਾ, ਇਤਨਾ ਇਤਨਾ ਬਹਿ ਜਾਂਦੇ ਹੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਇਸ ਐਡਰੈਸ ਤੇ ਕੱਲ ਤੁਸੀਂ ਆ ਜਾਣਾ ਅੰਮ੍ਰਿਤਸਰ।
ਅੱਛਾ।
ਠੀਕ ਆ?
ਅੱਛਾ।
ਇੱਥੇ ਐਡਰੈਸ ਲਿਖਿਆ ਹੋਇਆ।
ਅੱਛਾ।
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ ਕਿ ਮੇਰੇ ਸਿੰਘ ਨੂੰ ਨਵਾਂ ਰਿਕਸ਼ਾ ਲੈ ਦੇ।
ਠੀਕ ਹੈ, ਸ਼ੁਕਰ।
ਲੈ ਜੀ, ਵਾਹਿ ਖਾਲਸਾ, ਵਾਹਿ ਫਤਿਹ ਜੀ। ਮਾਤਾ ਜੀ ਕਿੱਥੇ ਤੇ ਬਾਪੂ ਜੀ? ਰੋਟੀ ਪਾਣੀ ਖਾ ਲਿਆ? ਕਦੋਂ ਦੇ ਆਏ? ਸਵੇਰ ਦੇ ਆਏ। ਮਾਤਾ ਜੀ, ਮਾਫੀ ਮਾਫੀ ਚਾਹੁੰਦਾ, ਇੱਕ ਨਾ ਮੈਨੂੰ ਨਾ ਕੰਮ ਪੈ ਗਿਆ ਸੀ ਕਿਤੇ ਐਮਰਜੈਂਸੀ। ਮੈਂ ਯਕੀਨ ਹੈਗਾ ਸੀ ਮਹਾਰਾਜ ਤੇ ਹੈਂ? ਅੱਜ ਕੀ ਲੈ ਕੇ ਆਏ ਮੇਰੇ ਵਾਸਤੇ?
ਇਹ ਫੁਲਕੇ ਲਿਆਂਦੇ ਸੀ ਘਰੋਂ।
ਕੀ ਦਿਖਾਓ।
ਤੇ ਉਹ ਖਾ ਲਏ ਆ।
ਰੋਟੀ ਖਾ ਲਈ ਹੈ?
ਹਾਂਜੀ।
ਤੇ ਮੈਨੂੰ ਤਾਂ ਤੂੰ ਖਵਾਈ ਨਹੀਂ ਮਾਤਾ।
ਕੋਈ ਨਹੀਂ, ਪਾ ਦੇਣੀ ਖਵਾਉਂਦੇ ਆ।
ਠੀਕ ਹੈ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਠੀਕ ਹੋ? ਚੜ੍ਹਦੀ ਕਲਾ। ਮਾਫੀ ਮਾਫੀ ਚਾਹੁੰਦਾ ਬਾਪੂ ਜੀ, ਮੈਂ ਲੇਟ ਹੋ ਗਿਆ। ਮਾਫੀ ਮਾਫੀ ਚਾਹੁੰਦਾ ਤੁਹਾਡੇ ਕੋਲ ਹੈਂ। ਤੇ ਬਾਪੂ ਜੀ ਆ ਗਿਆ ਰਿਕਸ਼ਾ ਤੁਹਾਡਾ?
ਹਾਂ।
ਵਾਹਿਗੁਰੂ ਵਾਹਿਗੁਰੂ। ਇਹ ਚਲਾ ਕੇ ਆਏ ਸਾਰਾ?
ਹਾਂਜੀ ਹਾਂਜੀ।
ਹੈ, ਵਾਹਿਗੁਰੂ। ਤੇ ਬਾਪੂ ਜੀ ਪਤਾ ਹੀ ਕਿ ਅੱਜ ਮਹਾਰਾਜ ਦੇਣਗੇ? ਆ ਪੀਓ ਪੀਓ। ਪਤਾ ਹੀ ਮਹਾਰਾਜ ਅੱਜ ਦੇਣਗੇ?
ਹਾਂਜੀ ਹਾਂਜੀ।
ਹੈ, ਹੈਗਾ ਹੀ ਭਰੋਸਾ ਗੁਰੂ ਰਾਮਦਾਸ ਪਾਤਸ਼ਾਹ ਦੇ? ਹੈਗਾ। ਚਲੋ ਪੀ ਲਓ ਪੀ ਲਓ। ਨਵੀਂ ਗੱਡੀ ਆ, ਮੈਂ ਜਲੇਬੀਆਂ ਖਾਣੀਆਂ ਮਾਤਾ। ਤੇ ਬਹਿ ਕੇ ਬਾਬੀ ਘੁਮਾ ਕੇ ਲਿਆਓ, ਮਾਤਾ ਨੂੰ ਝੂਟਾ ਦਿਓ। ਧੰਨ ਗੁਰੂ ਰਾਮਦਾਸ। ਕੋਈ ਨਹੀਂ, ਬਹਿ ਨੂੰ ਬਹਿ ਜਾਓ, ਬਹਿ ਜਾਓ। ਨਵੀਂ ਗੱਡੀ ਤੇ ਬਾਪੂ ਜੀ ਬਹਿ ਗਏ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਕਿੰਨੇ ਖੁਸ਼ ਹੋਣਗੇ ਬਜ਼ੁਰਗ। ਇੱਕ ਪਹਿਲੇ ਟੁੱਟੀ ਹੋਈ ਗੱਡੀ ਸੀ ਹੈਂ, ਤੇ ਅੱਜ ਬਾਬਾ ਜੀ ਨੂੰ ਨਵੀਂ ਗੱਡੀ ਮਿਲ ਗਈ ਹੈ। ਆਹ ਇਹਨਾਂ ਦੀ ਪਹਿਲੀ ਪਹਿਲੀ ਗੱਡੀ ਹਨ। ਆਹ ਦੇਖੋ, ਆਹ ਜੀ ਹਾਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਵਾਹਿਗੁਰੂ। ਠੀਕ ਹੈ ਬਾਪੂ ਜੀ, ਹਲਕੀ ਆ। ਆਜੋ ਮਾਤਾ ਜੀ, ਆਜੋ। ਮਾਤਾ ਜੀ, ਹੁਣ ਜਲੇਬੀਆਂ ਖਾਣੀਆਂ ਮੈਂ, ਖਵਾ ਦੋਗੇ?
ਆ ਜਾਓ, ਆ ਜਾਓ ਪਿਆਰਿਓ। ਬਾਪੂ ਜੀ, ਹੁਣ ਤਾਂ ਸਵਾਰੀ ਬੈਠੂਗੀ ਕਿ ਨਹੀਂ?
ਹਾਂ, ਵਧੀਆ ਵਧੀਆ।
ਸਵਾਰੀ ਬੈਠੂਗੀ ਹੁਣ?
ਬਹੁਤ ਬਹੁਤ।
ਹੈਂ? ਹੁਣ ਤਾਂ ਪੈਸੇ ਕਮਾਓਗੇ?
ਕਿਰਪਾ ਤੁਹਾਡੀ।
ਨਹੀਂ, ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ। ਆ ਜਾਓ, ਆ ਜਾਓ, ਪੈਸੇ ਦੇ ਦਈਏ ਇਹਨਾਂ ਨੂੰ। ਆ ਜਾਓ, ਆ ਜਾਓ, ਆ ਜਾਓ, ਪੈਸੇ ਦੇ ਦਈਏ। ਧੰਨ ਗੁਰੂ ਰਾਮਦਾਸ। ਇਹ ਬਜ਼ੁਰਗ ਆ ਤੇ ਇਹ ਇਹਨਾਂ ਦਾ ਰਿਕਸ਼ਾ ਸੀ। ਸੰਗਤ ਜੀ, ਆਹ ਸਾਡੇ ਬਜ਼ੁਰਗਾਂ ਦੇ ਹਾਲ ਸੀ। ਆਹ ਦੇਖੋ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿੱਡੀ ਕਿਰਪਾ। ਪੈਸੇ ਦੇ ਦਿੱਤੇ ਆ, ਠੀਕ ਹੈ। ਰਿਕਸ਼ਾ ਤੁਹਾਡਾ, ਅੱਜ ਤੋਂ ਤੁਸੀਂ ਆਪਣਾ ਕੰਮ ਕਰਨਾ ਹੈਗਾ ਤੇ ਆਪਣੀ ਕਿਰਤ ਕਰਕੇ ਰੋਟੀ ਖਾਣੀ ਹੈ, ਠੀਕ ਹੈ?
ਨਹੀਂ, ਨਹੀਂ, ਹੁਣ ਉੱਥੇ ਨਹੀਂ।
ਹੁਣ ਉੱਥੇ ਨਹੀਂ, ਹੁਣ ਆਪਾਂ ਮੰਗ ਕੇ ਨਹੀਂ ਖਾਣਾ, ਆਪਾਂ ਕਿਰਤ ਕਰਕੇ ਖਾਣੀ ਆ।
ਨਾ, ਨਾ।
ਸੋਹਣੀ ਭਰੋਸਾ ਹੋ ਗਿਆ ਤੁਹਾਡਾ ਗੁਰੂ ਰਾਮਦਾਸ ਜਿਉਂਦਾ ਗੁਰੂ ਆ ਹੈਗਾ ਆ।
ਆ ਬੜਾ ਅਸੀਂ ਉਹਦੇ ਕੋਲ ਆਉਂਦੇ ਹਾਂ ਨਾ, ਉਹਦੇ ਘਰ ਆਉਂਦੇ ਹਾਂ ਤੇ
ਹਾਂ ਹਾਂ, ਉਹਨੇ ਦੇ ਦਿੱਤਾ ਗੁਰੂ ਅਰਜਨ ਪਾਤਸ਼ਾਹ ਨੇ, ਹਨਾ? ਚਲੋ ਕੋਈ ਨਹੀਂ, ਹੁਣ ਤੁਸੀਂ ਕਿਰਤ ਕਰਕੇ ਖਾਣੀ ਹੈ, ਮੰਗਣਾ ਨਹੀਂ ਆਪਾਂ, ਠੀਕ ਹੈ ਨਾ?
ਹਾਂਜੀ, ਨਹੀਂ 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 ਨਾ।
ਚਲੋ ਠੀਕ ਹੈ ਪਿਆਰੇ, ਹੁਣ ਤੁਸੀਂ ਲੈ ਜਾਓ ਜਲੇਬੀਆਂ, ਲੈ ਜਿਓ ਹੁਣ। 50,000 ਰੁਪਈਆ ਜਲੇਬੀਆਂ ਵਾਸਤੇ ਆ, ਤੇ ਜਾਣ ਕੇ ਜਲੇਬੀਆਂ ਲੈ ਕੇ ਜਾਣੀਆਂ।
ਚੱਲ ਕੋਈ ਨਹੀਂ, ਲੈ ਜਾ। ਚੰਗਾ ਜੀ।
ਬਾਪੂ, ਵੇ ਸਵਾਦ ਲੱਗਦੀਆਂ ਜਲੇਬੀਆਂ। ਚਲੋ ਠੀਕ ਹੈ ਪਿਆਰਿਓ, ਚੰਗਾ ਜੀ, ਚੰਗਾ ਪਿਆਰਿਓ।
ਚੰਗਾ ਜੀ ਬਾਬੂ ਜੀ।
ਧੰਨ ਗੁਰੂ ਰਾਮਦਾਸ। ਸੋ ਆਹ ਰਿਕਸ਼ਾ ਸੀ ਪਹਿਲੇ ਬੀਬੇ ਬਾਪੂ ਦਾ, ਤੇ ਆਹ ਰਿਕਸ਼ੇ ਤੋਂ ਆਹ ਰਿਕਸ਼ੇ ਤੇ ਆ ਗਏ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਵਾਹਿਗੁਰੂ। ਬੇਬੇ ਖੁਸ਼ ਹੈ ਨਾ? ਚਲੋ ਲੈ ਜਾਓ, ਲੈ ਜਾਓ ਹੌਲੀ ਹੌਲੀ ਹੁਣ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ। ਚੰਗਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ।